ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਨੁਸ਼ਕਾ ਸ਼ਰਮਾ ਤੇ ਅਕਸ਼ੈ ਕੁਮਾਰ ਨੇ ਪੰਜਾਬੀਆਂ ਦੇ ਬਾਰੇ, ਸਿੱਖਾਂ ਦੇ ਬਾਰੇ ਕੁਛ ਆਖਿਆ ਹੈ। ਕੀ ਆਖਿਆ, ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਔਰ ਮੇਰੇ ਸਾਰੇ ਵੱਡਿਆਂ ਨੂੰ ਪੈਰੀ ਪਾਉ ਜੀ। ਮੈਨੂੰ ਬਹੁਤ ਅੱਛਾ ਲੱਗਦਾ ਹੈ ਪੰਜਾਬ ਵਿੱਚ ਆ ਕੇ, ਐਸਾ ਲੱਗਦਾ ਮੈਂ ਆਪਣੇ ਘਰ ਆਇਆ। ਮੈਂ ਮੇਰੇ ਡੈਡੀ ਅੰਮ੍ਰਿਤਸਰ ਤੋਂ ਸੀ, ਅਹ ਤੇ ਮੈਂ ਆਪਣੇ ਆਪ ਨੂੰ ਪਿਓਰ punjabi ਮੰਨਣਾ ਹੈਗਾ ਵੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਮੇਰੀ ਫਿਲਮਾਂ ਦੇ ਥਰੂ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆ बस कौन कह रहा है अक्षय कुमार डांस करेगा? बे अभी तो किया मैंने। ਆ ਉਹ ਨਹੀਂ, ਉਹ ਮੈਨੂੰ ਕੁਝ ਕਹਿਣ ਨੂੰ ਕਿਹਾ ਸੀ, ਮੈਂ ਡਾਂਸ ਨਹੀਂ ਨਾ ਮੈਂ ਚਲੋ ਕਰ ਹੀ ਲੈਨੇ ਯਾਰ। ਓਕੇ, punjabi ਅਵਾਰਡਸ ਹੋ ਰਹੇ ਨੇ, ਪਹਿਲੀ ਵਾਰੀ ਹੋ ਰਹੇ ਨੇ, ਤੇ ਮੈਂ ਸਾਰਿਆਂ ਨੂੰ ਕਹਿਣਾ ਕਿ ਇਹ award keep on continuing it, keep on continuing it, and I'm sure it will reach, ਮਤਲਬ ਸੌ ਸਾਲ ਹੋ ਜਾਣਗੇ ਕਿ ਇਹ ਅਵਾਰਡ ਚੱਲਦੇ ਰਹਿਣਾ ਚਾਹੀਦਾ ਹੈ। ਓਕੇ,
ਤੁਸੀਂ ਕੁੜੀਆਂ ਵਾਸਤੇ ਡਾਕਟਰ ਮੰਗਾਏ ਨੇ ਜੀ ਇਸ ਪਰਫਾਰਮੈਂਸ ਤੋਂ ਬਾਅਦ?
ਹਾਂਜੀ।
ਡਾਕਟਰ ਮੰਗਾਏ ਨੇ ਜੀ।
ਸੁਣਾਈ ਨਹੀਂ ਦੇ ਰਿਹਾ ਹੁਣ ਭਾਜੀ, ਕੀ ਕਹਿ ਰਹੇ ਨੇ? ਸੁਣਾਈ ਨਹੀਂ ਦੇ ਰਿਹਾ। ਪਹਿਲਾਂ ਹੁਣ ਅਨੁਸ਼ਕਾ ਕੁਝ ਕਹੇਗੀ।
Good evening everybody. Um, uh, मैं बहुत खुश हूँ। Thank you. मैं बहुत खुश हूँ कि मैं आज यहाँ पे हूँ आप सबके बीच। Uh, ये पहला अवार्ड है punjabi फिल्म अवार्ड और um, punjab मेरे साथ एक बहुत ही स्पेशल वे में जुड़ गया था क्योंकि मेरी पहली पिक्चर में मैं एक uh, अमृतसरी एक punjabi लड़की का रोल uh, निभा रही थी। तो uh, तब से रिश्ता जुड़ा है अभी तक। अभी पटियाला हाउस वापस मैं कर रही हूँ, तो मैं बहुत खुश हूँ कि मैं आप लोगों के बीच आज हूँ और आप सबको बधाई देना चाहती हूँ कि अ, ये अवार्ड फंक्शन और भी बड़ा होए हर साल और अ, punjabi फिल्में और बड़ी होती जाएं। अ, अभी बहुत फेमस हैं और भी फेमस हों और आप सबको मेरी तरफ से बहुत बहुत बधाई। Thank you so much for having us here. Thank you.
Thank you Anushka.
ਕੋਈ ਗੱਲ ਨਹੀਂ ਅਨੁਸ਼ਕਾ ਜੀ, ਜੇ punjab ਨਾਲ ਰਿਸ਼ਤਾ ਜੁੜ ਹੀ ਗਿਆ ਨਾ, ਹੁਣ ਕਿਸੇ punjabi ਮੁੰਡੇ ਨਾਲ ਵਿਆਹ ਕੇ ਪੰਜਾਬਣੀ ਬਣਾ ਲਾਂਗੇ ਫਿਰ।
ਹਾਂਜੀ, ਕੌਣ ਹੈ ਫਿਰ ਵਿਆਹ ਕਰਨ ਵਾਸਤੇ?
ਮੇਰਾ ਹੋਇਆ ਹੋਇਆ, ਮੇਰੇ ਤੇ ਨਾ ਰਹਿਓ, ਮੇਰਾ ਹੋ ਗਿਆ ਹੋਇਆ।
ਓਏ, ਹੈਂ?
ਮੇਰੇ ਤੇ ਨਾ ਰਹਿਓ, ਮੇਰਾ ਹੋ ਗਿਆ ਹੋਇਆ।
ਮੇਰਾ ਵੀ ਹੋ ਗਿਆ ਜੀ।
ਅਨਫੋਰਚੂਨੇਟਲੀ ਹੈ।
ਮੈਂ ਰੋਜ਼ ਰੋਜ਼ ਰਾਤ ਰਾਤੀ ਸਟਾਰ ਬਹਿ ਕੇ ਦੇਖਣਾ, ਟਵਿੰਕਲ ਟਵਿੰਕਲ ਲਿਟਲ ਸਟਾਰ। ਚਲੋ ਜੀ, ਬਹੁਤ ਮਜ਼ਾ ਆਇਆ ਤੁਸੀਂ ਸਾਰਿਆਂ ਵਾਸਤੇ ਤੁਹਾਡੇ ਵਿੱਚ। ਹਾਂ, एक तरफ के तेरह पत्ते, लेकिन सब ये बस एक किंग। मैं एस भी मैं हूँ, बेस भी मैं हूँ और let all the Singh sing, Singh is king, but Singh is king.
ਪਰ ਭਾਜੀ ਇੱਕ ਕੰਮ,
Singh is king. Singh is king. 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 Thank you. Thank you. Thank you very much.
Akshay ਭਾਜੀ, Akshay ਭਾਜੀ, ਇੱਕ ਕੰਮ, ਇੱਕ ਕੰਮ ਤੁਸੀਂ ਵਾਕਈ ਪੰਜਾਬੀਆਂ ਵਾਲਾ ਕੀਤਾ, ਬੜੀ ਜੁਰਤ ਵਾਲਾ ਕੰਮ ਕੀਤਾ, ਕੋਈ ਹੋਰ ਗੈਰ ਪੰਜਾਬੀ ਨਹੀਂ ਸੀ ਕਰ ਸਕਦਾ। ਵਰਨਾ ਜੇ ਇਹਨਾਂ ਨੂੰ ਨਾਲ ਲਿਆਉਣਾ ਹੋਵੇ ਤੇ ਨਾਲ ਲਿਖਾਉਣਾ ਪੈਂਦਾ, ਉੱਤੇ ਪੰਜਾਬ 'ਚ ਲਿਆਉਣਾ ਹੋਵੇ ਨਾ ਤੇ ਲਿਖ ਕੇ ਲਾਉਣਾ ਪੈਂਦਾ, ਵੇਖੀ ਜਾ ਛੇੜੀ ਨਾ। ਇਹ ਬੜੇ ਜੁਰਤ ਦਾ ਕੰਮ ਕੀਤਾ ਤੁਸੀਂ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੈ। He's saying nothing.
ਨਹੀਂ ਨਹੀਂ, ਹੈ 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 ਹੈ।
Nothing he's saying. <laughs>
ਸੋ ਭਾਜੀ
ਤੁਸੀਂ ਹੁਣ criticise ਨਾ ਕਰੋ ਜੀ ਹੁਣ।
he, he.
ਹਾਂਜੀ,
ਯਾਰ ਮੈਂ ਗ- ਸ਼ੁਗਲ ਕਰ ਰਿਹਾ, ਕ੍ਰਿਟੀਸਾਈਜ਼ ਕਿੱਥੇ ਕਰ ਦਿੱਤਾ ਮੈਂ?
ਨਹੀਂ, ਤੁਸੀਂ ਕ੍ਰਿਟਿਸਾਈਜ਼ ਕਰ ਰਹੇ ਹੋ ਜੀ।
ਨਹੀਂ, ਮੈਂ ਕ੍ਰਿਟੀਸਾਈਜ਼ ਤੁਹਾਨੂੰ ਆ ਰਿਹਾ ਤਾਂ ਮੈਨੂੰ ਕ੍ਰਿਟੀਸਾਈਜ਼ ਕਰਨ ਦੀ।
ਮੈਂ ਅੱਛਾ, ਤੁਸੀਂ ਹੁਣ ਤਾਂ ਇੱਥੇ ਲੜਨਾ ਸ਼ੁਰੂ ਕਰਤਾ ਜੀ।
ਬੀਵੀ ਤੋਂ ਤੰਗ ਹੋ ਕੇ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਅਕਸ਼ੇ ਕੁਮਾਰ ਬਹੁਤ ਬਹੁਤ ਵੱਡਾ ਨਾਮ ਹੈ ਬਾਲੀਵੁੱਡ ਦਾ, ਤੇ ਉਹਦਾ ਕਹਿਣਾ ਹੈ ਕਿ ਪੰਜਾਬੀ ਦੇ ਨਾਲ ਤੇ ਪੰਜਾਬੀਆਂ ਦੇ ਨਾਲ ਤੇ ਸਿੱਖਾਂ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ। ਇਹਨਾਂ ਦੇ ਜਿਹੜੇ ਵਾਲਿਦ ਸੀ ਉਹ ਪੰਜਾਬ ਤੋਂ ਸੀ, ਅੰਮ੍ਰਿਤਸਰ ਤੋਂ ਸੀ, ਤੇ ਇਹ ਕਹਿ ਰਹੇ ਨੇ ਕਿ ਮੈਨੂੰ ਪੰਜਾਬੀ ਕਹਿਣਾ ਤੇ ਬਲਕਿ ਮੈਂ ਪੰਜਾਬੀ ਹੈ, ਮੈਨੂੰ ਮਤਲਬ ਫਖਰ ਹੈ ਕਿ ਮੈਂ ਪੰਜਾਬੀ ਹਾਂ। ਤੇ ਉਸ ਤੋਂ ਇਲਾਵਾ ਅਸੀਂ ਹਮੇਸ਼ਾ ਦੇਖਿਆ ਹੈ ਕਿ ਇਹਨਾਂ ਨੇ ਸਿੱਖਾਂ ਦੇ ਨਾਲ ਵੀ ਬੜਾ ਪਿਆਰ ਕੀਤਾ ਹੈ। ਇਹਨਾਂ ਦੀ ਇੱਕ, ਇੱਕ ਲਾਸਟ ਟਾਈਮ ਇੱਕ ਸਟੇਟਮੈਂਟ ਵੀ ਆਈ ਸੀ, ਇਹਨਾਂ ਦਾ ਇੱਕ ਬਿਆਨ ਵੀ ਆਇਆ ਸੀ ਜਿਨ੍ਹਾਂ ਦੇ ਜਿ- ਜਿਸ ਦੇ ਅੰਦਰ ਇਹ ਸਿੱਖਾਂ ਦੀ ਬਹੁਤ ਜ਼ਿਆਦਾ ਤਾਰੀਫ ਕਰ ਰਹੇ ਸੀ, ਤੇ ਇਹ ਕਹਿ ਰਹੇ ਸੀ ਕਿ ਅਗਰ ਅਸੀਂ ਆਪਣੀ ਧੀ ਭੈਣ ਨੂੰ ਕਿਤੇ ਛੱਡਣ ਜਾਣਾ ਹੋਵੇ ਕਿਸੇ ਟੈਕਸੀ ਵਗੈਰਾ ਤੇ, ਤੇ ਅਗਰ ਅਸੀਂ ਉੱਥੇ ਦੇਖੀਏ ਕਿ ਕਾਫੀ ਜ਼ਿਆਦਾ ਗੱਡੀਆਂ ਉੱਥੇ ਖੜੀਆਂ ਨੇ ਤੇ ਉਹਨਾਂ ਦੇ ਵਿੱਚ ਸਿਰਫ ਇੱਕ ਸਿੱਖ ਸਰਦਾਰ ਹੈ, ਤੇ ਅਸੀਂ ਉਹਨੂੰ ਪ੍ਰੈਫਰ ਕਰਾਂਗੇ ਕਿ ਅਸੀਂ ਆਪਣੀ ਧੀ ਭੈਣ ਨੂੰ ਸਿੱਖਾਂ ਦੇ ਨਾਲ ਭੇਜਾਂਗੇ ਕਿ ਮਤਲਬ ਉਹਨਾਂ ਦੇ ਨਾਲ ਸੇਫ ਰਹੇਗੀ। ਇਹ ਇੱਕ ਪਿਆਰ ਹੈ ਬਾਲੀਵੁੱਡ ਦੇ ਇੱਕ ਐਕਟਰ ਦਾ, ਬਾਲੀਵੁੱਡ ਦੇ ਸੁਪਰਸਟਾਰ ਦਾ ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।